ਅਰੇ ਖਾਰੇ ਵੀ ਜਾਣਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿੰਦੇ ਭਿੰਦੇ ਵੀਰ ਕੋਲ ਆਏ ਹਾਂ ਦੋਸਤੋ। ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜੀ ਆਪਾਂ ਐਂਡਲੀ ਵੀਡੀਓ ਪਾਈ ਸੀਗੀ, ਵਪਾਰ ਦਾ ਕੰਮ ਆ ਵੀਰ ਉਹਨਾਂ ਦਾ, ਠੀਕ ਆ ਜੀ, ਰੂਟੀਨ ਦੇ ਵਿੱਚ ਹੀ ਕੰਮ ਕਰਦੇ ਆ। ਚਲੋ ਪਸ਼ੂ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਜਿਹੜੇ ਆ ਆਉਂਦੇ ਜਾਂਦੇ ਰਹੇ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੇ ਸੀਗੇ, ਇੱਕ ਜਿਹੜੀ ਵਹਿੜ ਬਿੰਦਾ ਵੀਰ ਦੱਸ ਰਿਹਾ ਸੀਗਾ ਵੀ ਸੇਲ ਹੋ ਗਈ ਆ, ਤੇ ਹੁਣ ਮੌਕੇ ਤੇ ਜਿਹੜੇ ਤਿੰਨ ਐਨੀਮਲ ਵਿਕਾਊ ਆ, ਇੱਕ ਔਂਸਰ ਇੱਧਰ ਵੱਛੀ ਦਿਖਾ ਦਿਆਂਗੇ ਤੁਹਾਨੂੰ, ਇੱਕ ਤਕਰੀਬਨ ਕੋਈ ਚੌਂਕ ਮਹੀਨਿਆਂ ਦੀ ਗੱਭਣ ਆ, ਕਿੰਨਾ ਇਹਦੇ ਥੱਲੇ ਦੁੱਧ ਆ ਇਸ ਵਕਤ ਪੂਰੀ ਡਿਟੇਲ 'ਚ ਚੱਲਾਂਗੇ ਆਪਾਂ।
ਚਾਰ ਸੀ, ਇੱਕ ਵੇਗੀ ਵੀਰ ਜੀ, ਔਰ ਬਾਹਰ ਹੋ ਗਈ ਸੇਲ। ਹਾਂਜੀ,
ਇੱਕ ਤਕਰੀਬਨ ਕੋਈ ਪੱਚੀਆਂ ਦਿਨਾਂ ਦੀ ਚਾਹੇ ਮਹੀਨੇ ਕੁ ਦੀ ਸੂਈ ਆ, ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹ ਬਿਲਕੁਲ ਵੈੜ ਪਾਈ ਸੀਗੀ, ਹੁਣ ਬਗੈਰ ਬੱਚਿਓ ਆ। ਕੋਈ ਵੀਰ ਵੀ ਡਿਟੇਲ ਦੇ ਲਈ ਖਾਸ ਤੌਰ ਤੇ ਮਹੀਨਾ ਪਹਿਲਾਂ ਇੱਕ ਜਿਹੜੀ ਵੀਡੀਓ ਆਪਾਂ ਪਾਈ ਸੀ, ਉਹ ਲਿੰਕ ਕਿਸੇ ਭਰਾ ਨੇ ਲੈਣਾ, ਉਹ ਲਿੰਕ ਵੀ ਤੁਸੀਂ ਲੈ ਸਕਦੇ ਜੇ, ਲਿੰਕ ਵੀ ਤੁਹਾਨੂੰ ਸੈਂਡ ਕਰ ਦਿੱਤਾ ਜਾਊਗਾ। ਉਹਦੇ ਵਿੱਚ ਬੱਚਾ ਸੀਗਾ, ਹੁਣ ਬਗੈਰ ਬੱਚਿਓ ਆ, ਇਸ ਵਕਤ ਜਿੰਨੇ ਦੁੱਧ ਤੇ ਆ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ ਆ। ਅੱਜ ਤਰੀਕ ਜਿਹੜੀ ਤੁਸੀਂ ਨੋਟ ਕਰ ਲਓ, ਦਸ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਕੋਈ ਵੀ ਫਾਰਮਰ ਭਰਾ ਜਿਹਨੂੰ ਵੀ ਜਿਹੜੀ ਵੀ ਵੈੜ ਪਸੰਦ ਆਊਗੀ, ਇੱਥੇ ਆਣ ਕੇ ਆਪਦੀ ਤਸੱਲੀ ਨਾਲ ਚੋ ਕੇ ਪਸਮਾ ਕੇ ਤਸੱਲੀ ਕਰ ਲਿਆ ਜੇ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਹਾਂ, ਠੀਕ ਠੀਕ ਠਾਕ ਵੀਰ ਜੀ।
ਹੋਰ ਪਿੰਦੇ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਰਾਜਨ ਜੀ।
ਠੀਕ ਠਾਕ ਮਹਾਰਾਜ, ਸਤਿ ਸ੍ਰੀ ਅਕਾਲ।
ਬਹੁਤ ਵਧੀਆ, ਚੜ੍ਹਦੀ ਕਲਾ ਤੁਸੀਂ।
ਬਹੁਤ ਵਧੀਆ ਭਾਜੀ। ਬਿੰਦੇ, ਤਕਰੀਬਨ ਇੱਕ ਮਹੀਨਾ ਪਹਿਲਾਂ ਆਪਾਂ ਜਿਹੜੀ ਵੀਡੀਓ ਅਖੀਰਲੀ ਪਾਈ ਸੀਗੀ, ਉਹਦੇ ਵਿੱਚੋਂ ਥੋੜਾ ਗੈਪ ਪੈ ਗਿਆ, ਵਕਫਾ ਪੈ ਗਿਆ, ਬਾਕੀ ਮਾਲ ਤਕਰੀਬਨ ਤੋਂ ਦੋ ਚਾਰ ਨਗ ਆਉਂਦੇ ਜਾਂਦੇ ਰਹੇ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ, ਹੈਗੇ ਵੀਰ ਜੀ, ਨੇ ਨਾਗ ਹੁੰਦੇ ਦੋ ਚਾਰ ਹੁੰਦੇ ਪੱਕੇ।
ਠੀਕ ਆ ਭਰਾ।
ਹਾਂਜੀ
ਤੇ ਬਿੰਦੇ ਵੀਰ, ਜਿਹੜੀ ਇਹ ਵੈੜ ਆਪਾਂ ਸ਼ੁਰੂਆਤ ਵੈਸੇ ਇਸੇ ਵੈੜ ਤੋਂ ਕਰ ਲਾਂਗੇ।
ਹਾਂਜੀ ਵੀਰ ਜੀ।
ਇਹ ਵੈੜ ਮੈਨੂੰ ਲੱਗਦਾ ਵੀ ਫਿਲਹਾਲ ਤੁਹਾਨੂੰ ਲੱਗਿਆ ਵੀ ਨਾਲ ਦੀ ਨਾਲ ਹੀ ਕੋਈ ਮਹੀਨਾ ਪੱਚੀ ਦਿਨ ਘਰੇ ਚੋਲ ਗਏ ਆ।
ਇਹ ਵੀਰ ਜੀ ਮਹੀਨਾ ਸੂਈ ਨੂੰ ਹੋ ਗਿਆ ਜੀ, ਇਹ ਕੰਮ ਨਹੀਂ ਹੈਗਾ ਵੀਰ ਜੀ, ਪੂਰਾ ਮਹੀਨਾ ਹੋ ਗਿਆ। ਆਪਾਂ ਵੀਡੀਓ ਕੱਢ ਕੇ ਵੇਚਣਾ, ਆਪਣੇ ਕੋਲ ਵੀਡੀਓ ਸੂੰਦੀ ਤੇ ਗਈ ਆ, ਬੱਚੇ ਜੋ ਸਾਰਾ ਪ੍ਰੂਫ ਹੈਗੇ ਆਪਣੇ ਕੋਲੇ, ਪਰ ਉਹ ਬੱਚਾ ਨਹੀਂ ਵੀਰ ਜੀ ਹੈਗਾ ਇਹਦਾ ਆਪਾਂ।
ਆ ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਇਸ ਵਕਤ ਬਿੰਦੇ ਵੀਰ ਕਿੰਨਾ ਦੁੱਧ ਦੇ ਆ?
ਦੁੱਧ ਵੀਰ ਜੀ ਸੋਲਾਂ ਲੀਟਰ ਹੋਊਗਾ, ਚੌਦਾਂ ਲੀਟਰ ਗਰੰਟੀ ਦਵਾਂਗੇ ਵੀਰ ਜੀ।
ਇਸ ਵਕਤ ਹੋਵੇ ਨਾ ਹੋਵੇ ਤਾਂ ਸੋਲਾਂ ਚੌਦਾਂ ਦੀ ਗਰੰਟੀ ਆ।
ਸੋਲਾਂ ਲੀਟਰ ਦੁੱਧ ਆ, ਚੌਦਾਂ ਲੀਟਰ ਗਰੰਟੀ ਦਵਾਂਗੇ ਵੀਰ ਜੀ।
ਚੌਦਾਂ ਲੀਟਰ ਦੀ ਦੋਸਤੋ ਗਰੰਟੀ ਵੀਰ ਬਿੰਦਾ ਦਾ ਵੀ ਦੇ ਦਿਆਂਗੇ। ਸੂਇਆਂ ਦੇ ਵਿੱਚ ਦੂਜਾ ਕਿ ਪਹਿਲਾ ਹੀ ਹੈ?
ਜੇ ਦੂਜਾ ਵੀਰ ਜੀ, ਦੂਜਾ ਸੂਆ ਜੋ।
ਦੂਜਾ ਸੂਆ। ਲੈ ਵੀ ਭਿੰਦੇ ਐ ਨੂੰ ਕੱਢ ਕੇ ਦਿਖਾ ਦੇ ਵੀ।
ਹਾਂਜੀ
ਲਓ ਜੀ, ਸੋ ਚਵਾਈ ਇਹਦੀ ਕਿਸਾਨ ਵੀਰੋ ਰਕਵਾਈ ਸੀਗੀ, ਮਾਰਨਿੰਗ ਦਾ ਟਾਈਮ ਆ ਤਕਰੀਬਨ। ਬਾਕੀ ਕੋਈ ਵੀ ਭਰਾ ਟਾਈਮੋ ਟਾਈਮ ਆਪਣੀ ਚੋ ਕੇ ਦੋ ਟਾਈਮ ਤਸੱਲੀ ਕਰ ਲਵੇ। ਫਿਕਸ ਲੇਵਾ, ਬਿਲਕੁਲ ਕੰਪੈਕਟ ਜਿਹਾ ਅਡਰ ਇਸ ਬੈਡ ਦਾ। ਹਵਾਨੇ ਲੇਵੇ ਦੀ ਤੁਸੀਂ ਸਫਾਈ ਵੇਖ ਸਕਦੇ ਜੇ ਬੈਕ ਸਾਈਡ ਤੋਂ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ ਆਪਾਂ, ਆਹ ਦੇਖੋ।
ਠੀਕ ਆ। ਆ ਮਾੜਾ ਮੂੰਹ ਵੀ ਦਿਖਾ ਦੇ ਭਿੰਦੇ ਵੀਰ, ਆ ਦਿਖਾ ਦਿਓ ਬਿੰਦੇ। ਬਾਕੀ ਚਵਾਈ ਭੂਰ ਛਿੱਟੇ ਤੋਂ ਬਚਾਈ ਵੀਰ।
ਬੱਚਾ ਰਾਜ ਵੀ ਅੱਗੇ
ਨਹੀਂ ਵੀਰ ਜੀ, ਇੱਕ ਨੰਬਰ ਵੀਰ ਜੀ, ਚਵਾਈ ਇੱਕ ਨੰਬਰ ਹੋਈ ਵੀਰ ਜੀ।
ਠੀਕ ਆ।
ਹਾਂਜੀ
ਲਓ ਵੀ ਚੋਣ ਚਵਾ ਦੀ ਚੰਗੀ ਆ, ਠੀਕ ਆ, ਚੋਣ ਚਵਾ ਦੀ ਚੰਗੀ ਆ।
ਹਾਂਜੀ,
ਮੇਰੇ ਭਰਾ ਕਾਫੀ ਡਿਮਾਂਡ ਕਰਦੇ ਆ ਵੀ ਘਰੇ ਘਰੇਲੂ ਜਿਹੜੇ ਵੀਰ ਨੂੰ ਵਹਿੜ ਚਾਹੀਦੀ ਆ, ਨਾਲ ਦੀ ਨਾਲ ਹੀ ਰੇਟ ਵੀ ਇਹਦਾ ਬੜਾ ਜਾਇਜ਼ ਵਾਜਬ ਰਹੂਗਾ। ਚਲੋ ਮਹੀਨੇ ਕੁ ਦੀ ਸੂਈ ਹੈ, ਜਿੰਨੇ ਕੁ ਦੁੱਧ ਤੇ ਇਹਨੇ ਚੱਲਣਾ ਕਰਮ ਵਾਲੀ ਨੇ ਬਿਲਕੁਲ ਆਪਦੇ ਉਹਨੇ ਦੁੱਧ ਤੇ ਚੱਲਣ ਡਈ ਹੈ ਪੀਕ ਤੇ। ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੱਕ ਜਿਹੜਾ ਦੁੱਧ ਚਵਾਉਂਦੀ ਰਹੂਗੀ। ਵੈਸੇ ਹੋਵੇ ਨਾ ਹੋਵੇ ਤੇ ਪੰਦਰਾਂ ਤੋਂ ਬਾਹਰ ਹੀ ਹੈ, ਪਰ ਚੌਦਾਂ ਕਿਲੋ ਕੋਈ ਵੀ ਸੱਜਣ ਮੰਨ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਬਾਹਰ ਵੀਰ ਜੀ, ਬਾਹਰ ਵਾ। ਹਾਂਜੀ ਵੀਰ ਜੀ, ਉਹ ਕੰਮ ਨਹੀਂ ਹੋਊਗਾ, ਦੁੱਧ ਸੋਲਾਂ ਲੀਟਰ ਹੀ ਆ ਥੱਲੇ ਗਾਂ ਦੇ।
ਆਹ
ਆਪਾਂ ਚੌਦਾਂ ਫਿਰ ਵੀ ਜਾਂਦੇ ਵਾ, ਜੇ ਇੱਥੇ ਘਰੇ ਚੋਣੀ ਸੋਲਾਂ ਲੀਟਰ ਚੋ ਕੇ ਦੇਵਾਂਗੇ ਆਪਾਂ।
ਆਹ
ਉਸ ਤਰ੍ਹਾਂ ਵਿੱਚੋਂ ਜੇ ਉਸ ਤਰ੍ਹਾਂ ਮੰਗਵਾਉਂਦਾ ਚੌਦਾਂ ਲੀਟਰ ਗਰੰਟੀ ਆਪਣੇ।
ਜੇ ਉਹਨਾਂ ਕੋਲ ਰਾਜ ਚੌਦਾਂ ਲੀਟਰ ਦੀ ਗਰੰਟੀ ਹੈ।
ਹਾਂ ਵੀਰ ਜੀ, ਇਹ ਕੰਮ ਨਹੀਂ ਹੈਗਾ।
ਲਓ ਵੀ ਚੌਦਾਂ ਲੀਟਰ ਦੀ ਗਰੰਟੀ ਆ।
ਹਾਂ, ਇਹ
ਹਾਂਜੀ,
ਬਾਕੀ ਮੇਰਾ ਭਰਾ ਕਈ ਵਾਰ ਜਿਹੜੇ ਆਨਲਾਈਨ ਸੌਦਾ ਕਰ ਲੈਂਦੇ ਆ, ਠੀਕ ਆ।
ਚੱਕਰ ਹੈਗਾ। ਹਾਂਜੀ ਵੀਰ ਜੀ,
ਇਧਰੋਂ ਤੁਸੀਂ ਮਾਰ ਲਓ ਝਾਤ, ਥਣ ਤਕਰੀਬਨ ਹੱਥੀ ਚਵਾਈ ਵਾਲਾ ਹੀ ਆ।
ਪੂਰੇ ਪੂਰੇ ਵਧੀਆ ਵੀਰ ਜੀ ਚਵਾਈ ਆਉਂਦੀ ਇਹਨਾਂ ਦੇ, ਇਹ ਚੱਕਰ ਜੋ ਵੀਰ ਜੀ ਉਹ ਕੰਮ ਨਾ ਵੀ ਹੋਊਗਾ।
ਆਹ ਦੇਖੋ, ਹਾਂ ਠੀਕ ਹੈ ਜੀ। ਬਿੰਦੇ ਵੀਰ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਮੁੱਲ ਵੀਰ ਜੀ ਉਹ ਪੰਤਾਲੀ ਪਾਇਆ ਵੀਰ ਜੀ, ਬੱਚੇ ਨੇ ਪੰਤਾਲੀ ਹੀ ਮੁੱਲ ਆ, ਹੁਣ ਵੀਰ ਜੀ ਚਾਲੀ ਹਜ਼ਾਰ ਦੇ ਦਈਏ, ਪੰਜ ਛੱਡ ਦਿੰਦੇ ਬੱਚੇ, ਪੰਜ ਛੜਾ ਛੱਡ ਦਿੰਦੇ ਆ।
ਆਹ ਚਾਲੀ ਹਜ਼ਾਰ ਦੀ, ਹੋਰ ਵੀ ਹੁੰਦਾ ਮਾਨਤਾਨ ਕਰਕੇ ਦੇ ਦਈਏ।
ਦੋ ਹੋਰ ਛੋਟ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ,
ਹਾਂਜੀ,
ਹਾਂਜੀ ਵੀਰ ਜੀ, ਹਾਂ ਵੀਰ ਜੀ, ਪੂਰੇ ਇੰਨੇ ਤੇ ਵੀਰ ਜੀ ਚੱਕਰ ਆ।
ਅਠੱਤੀ ਦੀ ਦੇ ਦਿਓ। ਹਾਂ ਹਾਂ, ਬਾਕੀ ਚਾਰੋਂ ਚੂਰੋਂ
ਹਾਂਜੀ
ਰਾਜ ਚਾਰ ਹੋਰ ਛੋਟ ਸੈਂਤੀ ਹਜ਼ਾਰ ਦੀ ਦੇ ਦਈਏ,
ਚੰਗੀ ਆ ਕਰਮਾਂ ਵਾਲੀ। ਸੈਂਤੀ ਹਜ਼ਾਰ ਦੀ,
ਵੀਰ ਜੀ
ਸੈਂਤੀ ਹਜ਼ਾਰ ਦੀ ਜਾਨ ਦੇ।
ਚਲੋ ਜਾਣ ਦਿਓ, ਸੈਂਤੀ ਹਜ਼ਾਰ ਦੀ ਜਾਣ ਜਾਣ ਦਿਓ, ਠੀਕ ਆ। ਬਾਕੀ ਕਰਮਾਂ ਵਾਲੀ ਹੈ ਚਾਰੂ ਆ ਪੂਰੀ, ਠੀਕ ਆ ਜੀ।
ਪੂਰੀ ਵੀਰ ਜੀ ਇੱਕ ਨੰਬਰ ਵੀਰ ਜੀ, ਜਾ ਕੇ ਵੀਰ ਜੀ ਇਹ ਨਹੀਂ ਕਿ ਦੁੱਧ ਘੱਟ ਹੋ, ਆਪਣੀ ਜ਼ਿੰਮੇਵਾਰੀ ਦੁੱਧ ਸਾਰਾ ਕੁਝ ਇਹਦੀ।
ਜਿਹੜਾ ਬੰਦਾ ਵੀ ਯਾਦ ਕਰੂਗਾ
ਠੀਕ ਹੈ,
ਠੀਕ ਤੁਹਾਨੂੰ ਨਾਲ ਦਾ ਕੰਮ ਕਰੇ, ਚੰਗੀ ਸਾਂਭ ਦਾ ਵੀਹ ਕਿਲੋ ਦੇ।
ਹਾਂ, ਇਹ ਦੁੱਧ ਇਹਨਾਂ ਵੀਰ ਜੀ ਫਿਰ ਬੱਚਾ ਆਇਆ ਪੰਜਾਹ ਬੱਚਿਆਂ ਦਾ ਦਸ ਪੰਤਾਲੀ ਹਜ਼ਾਰ ਵੇਚਣੀ ਵੀਰ ਜੀ।
ਠੀਕ ਹੈ ਵੀਰੇ।
ਹਾਂ, ਇੱਕ ਨੰਬਰ ਚਵਾਈ ਵੀਰ ਜੀ ਇਹਦੀ।
ਲਓ ਵੀ ਠੀਕ ਆ ਜੀ। ਬਾਕੀ ਦੋਸਤੋ ਚਲੋ ਬਿਆਲੀ ਪੰਤਾਲੀ ਬਿਆਲੀ ਪੰਤਾਲੀ ਤੋਂ ਘੱਟ ਸੌਦਾ ਨਹੀਂ ਹੈਗਾ।
ਹਾਂਜੀ ਨਹੀਂ, ਹਾਂਜੀ, ਬੱਚੇ ਬਗੈਰ ਆ।
ਚਲੋ ਬਗੈਰ ਬੱਚੇ ਆ, ਇੱਕ ਮਹੀਨਾ ਕਿ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਚਲੋ ਸੂਈ ਨੂੰ, ਉਹਦੇ ਕਰਕੇ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਸੈਂਤੀ ਹਜ਼ਾਰ ਦੀ ਮਿਲ ਜਾਊਗੀ।
ਹਾਂਜੀ
ਚਵਾਈ ਦੇ ਵਿੱਚੋਂ ਕੋਈ ਵੀ ਕਮੀ ਪੇਸ਼ੀ ਨਹੀਂ ਭਰਾ ਨੂੰ ਆਉਂਦੀ, ਠੀਕ ਆ ਜੀ। ਕੋਈ ਇੱਥੇ ਆਣ ਕੇ ਚੋਂਦਾ
ਹਾਂਜੀ,
ਥੋੜੀ ਰਾਜਵੀਰ ਕੇਅਰ ਵੀ ਘੱਟ ਹੁੰਦੀ ਨਾ ਹੁਣ।
ਦੂਰੋਂ ਨੇੜਿਓਂ। ਹਾਂ, ਅੱਗੇ ਆਹ ਵੈੜ ਆਪਣੇ ਕੋਲ ਆ ਗਈ ਆ ਚਿੱਟੇ ਰੰਗ ਦੇ ਵਿੱਚ ਵੀਰ, ਤੋਕੜ ਤੇ ਗੱਭਣ ਵੀ ਆ ਨਾਲ, ਠੀਕ ਆ।
ਹਾਂ, ਤੋਕੜ ਗੱਭਣ ਵੀਰ ਜੀ ਇਹ। ਹਾਂਜੀ ਵੀਰ ਜੀ, ਚੌ ਮਹੀਨਿਆਂ ਦੇ ਇਹਨੂੰ ਵੀਰ ਜੀ ਦਸ ਦਿਨ ਘੱਟ ਵਿੱਚੋਂ ਪੂਰੇ ਹੋਏ ਨਾ, ਮਹੀਨੇ ਚਾਰ ਹੋਏ ਨੇ ਆ।
ਗੱਭਣ ਕਿੰਨੇ ਟਾਈਮ ਦੀ ਆ? ਚੌਂ ਮਹੀਨਿਆਂ ਦੀ ਆ, ਠੀਕ ਆ ਜੀ।
ਹਾਂਜੀ,
ਤੇ ਬਿੰਦੇ ਗਾਂ ਸੂਆ ਤੀਜਾ ਕਹੂਗਾ,
ਤੀਜੇ ਸੂਏ ਦੀ ਰਾਜਵੀਰ।
ਤੀਜੇ ਵੀਰ ਤੀਜੇ ਹੋਣੀ ਆ।
ਗਾਂ ਤੀਜਾ ਸੂਗੀ ਨਾ, ਠੀਕ ਆ। ਦੁੱਧ ਕਿੰਨਾ ਦੇ ਥੱਲੇ?
ਦੁੱਧ ਵੀਰ ਚਾਰ ਲੀਟਰ ਹੀ ਆ।
ਚਾਰ ਲੀਟਰ,
ਉਹ ਤਰ੍ਹਾਂ ਉਹ ਤਿੰਨ ਕਿਹਾ, ਤਿੰਨ ਲਾਏ ਆਪਾਂ ਮਿਲ ਲੋ ਜਾ ਕੇ।
ਠੀਕ ਆ।
ਠੀਕ ਨੇ ਵੀਰ ਜੀ।
ਲਓ ਵੀ ਇਧਰੋਂ ਇੱਕ ਵਾਰ ਤੁਹਾਨੂੰ ਆਪਾਂ ਥਣ ਤੁਹਾਨੂੰ ਵਿਖਾ ਦਿੰਨੇ ਆ, ਠੀਕ ਆ।
ਇਹ ਗਾਂ ਬਹੁਤ ਵੱਡੀ ਵੀਰ ਜੀ,
ਐ ਨੂੰ ਮੋੜ ਕੇ ਤੇ ਤੋੜ ਕੇ ਦਿਖਾ ਦੇ, ਬਾਤ ਘਾਟ ਤੇ ਨਹੀਂ ਕੋਈ ਹੈਗੀ ਥਣਾਂ ਦੇ ਵਿੱਚ,
ਵੀਰ ਜੀ ਸਮਾਜ ਨਹੀਂ ਨਹੀਂ ਵੀਰ ਜੀ ਹੈਗੀ।
ਨਾ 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 ਰਾਜਵੀਰ ਜੀ, ਉਸ ਤਰ੍ਹਾਂ ਪਰਲਾ ਮੜਾ ਭਰਾ ਸੀ, ਕੋਈ ਬਾਤ ਘੱਟ ਕੋਈ ਨਹੀਂ।
ਠੀਕ ਆ ਬਈ। ਲਓ ਜੀ, ਠੀਕ ਆ ਜੀ। ਸੋ ਤਿੰਨ ਚਾਰ ਤਿੰਨ ਚਾਰ ਕਿਲੋ ਜਿਹੜਾ ਇਹਦੇ ਥੱਲੇ ਦੁੱਧ ਵੀ ਆ, ਚਾਰ ਮਹੀਨਿਆਂ ਦੀ ਗੱਭਣ ਆ।
ਹਾਂਜੀ,
ਕੋਈ ਵੀ ਭਰਾ ਸੱਜਣ ਆਉਂਦਾ ਜਦੋਂ ਕੋਈ ਚਾਰ ਮਹੀਨੇ ਪੰਜ ਮਹੀਨੇ ਚਾਹੇ ਤਿੰਨ ਮਹੀਨੇ ਦੀ ਸਟੇਜ ਤੇ ਪਸ਼ੂ ਹੁੰਦਾ ਆ,
ਪੂਰੀ ਵੱਡੀ ਰਾਜਵੀਰ ਜੀ, ਨਿੱਕੀ ਨਹੀਂ।
ਪੂਰੀ ਵੱਡੀ ਗਵੈਰ ਪੂਰੀ ਆ
ਕੋਈ ਵੀ ਆਪਦੀ ਤੁਸੀਂ ਚੈੱਕ ਵੀ ਕਰਾ ਸਕਦੇ ਜੇ, ਸਾਈ ਬੇ ਨਾ ਕਰੋ, ਆਪਦੀ ਚੈੱਕ ਕਰਾ ਲਓ, ਠੀਕ ਆ ਜੀ। ਤੇ ਚਾਰ ਮਹੀਨੇ ਦੀ ਜਿਹੜੀ ਇਹ ਗੱਭਣ ਗਾਂ ਆਪਾਂ ਤੁਹਾਨੂੰ ਦਿਖਾ ਰਹੇ ਆ, ਤੀਜਾ ਸੂਆ ਇਹਨੇ ਅੱਗੇ ਸੂਣਾ, ਵਜਨ ਲੋਡ ਪੂਰਾ ਕਰਮ ਵਾਲੀ ਉੱਤੋਂ ਵੀ ਪੂਰੀ ਸਿੱਧੀ ਸੁੱਧੀ ਪੂਰੀ ਆ, ਹਨਾ।
ਵੀਰ ਜੀ, ਬਹੁਤ ਵਧੀਆ ਵੀਰ ਜੀ ਬੱਚੀ, ਬਹੁਤ ਵਧੀਆ ਹੀ ਵੀਰ ਜੀ। ਵੇਖੋ, ਹਾਂ ਪੂਰੀ ਜਵਾਨ ਬੱਚੀ ਵੀਰ ਜੀ, ਨਿੱਕੀ ਮੋਟੀ ਨਹੀਂ ਬੱਚੀ ਵੀਰ ਜੀ।
ਆਹ ਦੇਖੋ, ਹਾਂ
ਇਹ ਦਿਹਾੜਾ ਪੈਣਾ ਵੀਰ ਜੀ, ਦਿਹਾੜਾ ਨਾਲ ਰਲ ਜਾਣਾ ਸਾਹਮਣੇ ਜਿਹੜਾ ਵੀਰ ਆ, ਅੱਧੇ ਨਾਲ ਰਲ ਜਾਣੇ ਵੀਰ ਜੀ ਉਹਦੇ।
ਬਸ ਬਸ ਰਲਦੀ ਹੈ ਜੀ, ਰਲਦੀ ਆ, ਰਲਾਉਂਦੀ ਆ।
ਹਾਂਜੀ, ਇਹ ਚੱਕਰ ਵੱਡੀ ਬੱਚੀ ਬਹੁਤ ਜ਼ਿਆਦੀ ਵੀ ਜਦੋਂ ਆ
ਪੈਸੇ ਜਿੰਨੇ ਕੁ ਦੀ ਅੱਜ ਦੇ ਦੇਣੀ ਆ,
ਦੇ ਦੀ ਬੱਤੀ ਹਜ਼ਾਰ ਦੀ ਵੀਰ ਜੀ, ਬੱਤੀ ਦੇ ਦਈਏ।
ਹੈ ਬੱਤੀ ਦੀ ਇੱਕੋ ਇੱਕ ਕਸਰ ਕੱਢ ਕੇ ਬਿੰਦੇ
ਹਾਂ ਵੀਰ ਜੀ, ਆਪਦੀ
ਬੱਤੀ ਮਾੜੀ ਹੁੰਦੀ ਆ, ਬੱਤੀ ਮਾੜੀ ਹੁੰਦੀ।
ਹੈ।
ਚੰਗੀ ਨਾ ਕਰੀਏ
ਚਲੋ ਬੱਤੀ ਤਾਂ ਮਾੜੀ ਹੁੰਦੀ ਆ, ਕੋਈ ਜਾਇਜ਼ ਹੀ ਗੱਲ ਕਰਕੇ ਦੇ ਦਈਏ।
ਹਾਂ,
ਵੀਰ, ਪੂਰੇ ਇੱਕ ਹਜ਼ਾਰ ਛੱਡ ਇਕੱਤੀ ਦੇ ਦਈਏ।
ਇਕੱਤੀ ਹਜ਼ਾਰ ਦੀ ਦੇ ਦੋ ਬਸ, ਬੜੀ ਗੁੱਡ ਹੋ ਗਿਆ ਕੰਮ।
ਅਠਾਈ ਹਜ਼ਾਰ ਦੀ ਦਈਏ ਰਾਜਵੀਰ, ਉਹ ਕੋਈ ਨਹੀਂ ਹੁੰਦਾ।
ਧੱਕਾ ਯਾਰ ਵੀ, ਧੱਕਾ ਬਹੁਤ ਜ਼ਿਆਦਾ ਯਾਰ।
ਉਹ ਬੜੇ ਪਾਲੇ ਨੂੰ ਰਾਤ ਲਿਆ ਕੇ
ਲੈ
ਹਾਂ ਹਾਂ
ਜਿਹੜਾ ਦੋ ਹਜ਼ਾਰ ਆਊ ਉਹ ਸਹੀ।
ਵੀਰ ਜੀ ਲਈ ਵੀ ਵੀਰ ਜੀ ਉੱਥੇ ਮਰ ਚੋਂ ਲਈਏ ਵੀਰ ਜੀ, ਭੁੱਖੀ ਮਰੀ ਪਈ ਗਾਂ, ਪਾਣੀ ਆਉਣ ਕਰਕੇ ਲਈ ਉਹਨਾਂ ਤੋਂ, ਦਿੰਦੇ ਨਹੀਂ ਵੱਛੀਆਂ ਉਹਨਾਂ ਨੇ।
ਹਾਂ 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 ਨਹੀਂ ਕੋਈ ਚਲੋ ਸਾਹਮਣੇ ਗਾਂ ਮੈਨੂੰ ਲੱਗਦਾ ਵੀ ਚਲੋ ਬਿਲਕੁਲ ਦੂਣੀ ਪਾਊਗੀ, ਏਡੀ ਵੀ ਗੱਲ ਹੈ।
ਹਾਂ ਸਾਹਮਣੇ ਆ ਵੱਡੀ ਵੱਡੀ ਫੁੱਲ ਵੀਰ ਜੀ। ਹਾਂ, ਦੋ ਨਹੀਂ ਪੈਣੀ ਇਹਨਾਂ, ਕੋਈ ਘਾਟਾ ਨਹੀਂ ਅੱਜ ਗਿਆ,
ਬਿਲਕੁਲ ਬਿਲਕੁਲ। ਲਓ ਵੀ ਵੈੜ ਚੰਗੀ ਆ, ਮਜ਼ਬੂਤ ਆ, ਵਜਨ ਲੋਡ ਪੂਰਾ।
ਬਹੁਤ ਜ਼ਿਆਦਾ ਵਜੇ ਲੋਡ ਵੀਰ ਜੀ ਦਾ।
ਤੀਜਾ ਸੂਆ ਅੱਗੇ ਸੂਣਾ, ਅਠਾਈ ਹਜ਼ਾਰ ਦੀ ਅੱਜ ਮਿਲ ਜੂਗੀ, ਠੀਕ ਆ।
ਹਾਂ, ਵੀ ਸ਼ੋਰ ਛੱਪਾ ਨਹੀਂ ਹੋਣਾ ਹੋਣਾ
ਅੱਜ ਘਰ ਚ ਰਾਜਵੀਰ ਕੋਈ ਇਹ ਨਾ ਆਖੇ ਵੀ ਛੱਬੀ ਲੈ ਲਓ, ਸਤਾਈ ਲੈ ਲਓ,
ਹਾਂ,
ਉਹ ਸ਼ੋਰ ਹੋਣੀ ਸੌ ਪੰਜਾਹ ਵੀਰ ਜੀ, ਬਹੁਤ ਘਾਟਾ।
ਛੋੜ ਹੀ ਹੋਣੀ ਮਰਜ਼ੀ ਜਿੰਨੀ ਭਾਵੇਂ ਦੋ ਸੌ ਜੇ ਭਾਵੇਂ ਸੌ ਜੇ।
ਜਿੰਨੇ ਵੀ ਆ ਖੁਸ਼ੀ ਨਾਲ ਚਲੋ ਮੌਕੇ
ਹਾਂਜੀ
ਹਾਂ, ਖੁਸ਼ੀ ਨਾਲ ਛੋੜ ਹੋਣੀ ਹੈ।
ਤੇ ਆ, ਕੋਈ ਰੱਸਾ ਛੋੜ ਛੜੀਆ ਰਹਿ ਗਿਆ ਵਿੱਚ, ਠੀਕ ਆ।
ਹਾਂਜੀ।
ਤੇ ਇਹ ਜਿਹੜੀ ਵੈੜ ਤੁਹਾਨੂੰ ਆਪਾਂ ਦਿਖਾਤੀ ਜੀ ਤੋਕੜ ਗੱਬਣ, ਠੀਕ ਆ। ਬਾਕੀ ਵੈੜ ਕੱਦ ਕੁੱਦ ਦੀ ਚੰਗੀ ਹੈ, ਬਹੁਤੇ ਭਰਾਵਾਂ ਨੂੰ ਹੁੰਦਾ ਵੀ ਤਕਰੀਬਨ ਕੱਦ ਕੱਦ ਕਿੱਡਾ, ਕੱਦ ਸੋਹਣਾ ਵੈੜ ਦਾ, ਵੱਡੀਆਂ ਵੈੜਾਂ ਦੇ ਵਿੱਚ ਹੀ ਆਉਂਦੀ ਹੈ, ਕੋਈ ਸਮੁੰਦਰ ਛੋਟੀ ਨਹੀਂ ਗੀ, ਠੀਕ ਆ।
ਹਾਂ ਮੈਂ ਹਾਂ
ਹਾਂ
ਚਲੋ ਆਤੀ ਵੀਡੀਓ ਆਉਂ ਲੈ ਯਾਰ, ਸੋਚੇ ਕੰਮ ਚੱਲ
ਠੀਕ ਆ। ਅੱਗੇ ਬੰਦੇ ਆਪਣੇ ਕੋਲ ਜਿਹੜੀ ਇਹ ਬੱਚੀ ਆ, ਅੰਸਰ ਬੱਚੀ ਆ,
ਹਾਂਜੀ ਵੀਰ ਜੀ,
ਮਤਲਬ ਦੰਦਾਂ ਦੇ ਵਿੱਚ ਦੋ ਦੰਦ ਹੈ ਨਾ, ਪਿਓਰ ਦੋਂਦੀ ਆ, ਬਾਕੀ ਸਾਰੇ ਦਾ ਹਜੇ ਦੁੱਧ ਦੰਦ ਹੀ ਆ।
ਦੋਂਦੀ ਵੀਰ ਜੀ, ਦੋ ਦੰਦ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹਨੂੰ ਟੀਕਾ ਭਰਾ, ਉਹ ਵੀਡੀਓ ਹੈਗੀ ਆ, ਉਹ ਟੀਕੇ ਭਰਾਏ ਵੀ ਆਪਣੇ ਕੋਲੇ।
ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਵੀਰ ਜੀ ਪੰਜੀ ਦਿਨ ਹੋ ਚੁੱਕੇ ਜੋ।
ਛੱਬੀ ਦਿਨ ਹੋ ਗਏ।
ਠੀਕ ਆ, ਠੀਕ ਆ ਜੀ,
ਹਾਂ, ਵੀਡੀਓ ਆਪਣੇ ਕੋਲੇ ਹੈਗੀ, ਜੇ ਕਿਸੇ ਨੇ ਵੇਖਣੀ ਹੋਵੇ ਵੀਡੀਓ ਗਾੜੀ ਕਿਸਮਤ ਵੀਰ ਜੀ।
ਠੀਕ ਆ, ਠੀਕ ਆ। ਵੀ ਤੁਹਾਡੇ ਕੋਲ ਕਲਿੱਪ ਬਣਿਆ ਪਿਆ ਵੀਡੀਓ ਦਾ।
ਹਾਂ, ਉਹ ਬਣਿਆ ਜੀ ਆਪਣੇ ਕੋਲੇ
ਮਾੜਾ ਜਿਹਾ ਬਿੰਦੇ ਪਿੰਦੇ ਇਧਰਲੇ ਪਾਸਿਓਂ ਪਿੱਛੋਂ ਮਾੜਾ ਪੂਛ ਤੋਂ ਲਾ ਦੇ, ਵਿਖਾ ਦਈਏ ਝੋਲੀ। ਆ ਲਓ ਜੀ, ਠੀਕ ਆ।
ਵੀਰ ਜੀ, ਵੱਡੀ ਪੂਰੀ ਵਛੀ ਵੀਰ ਜੀ, ਪਲੀ ਆ
ਹੂੰ ਲਓ ਵੀ ਠੀਕ ਆ, ਦੋਂਦੀ ਬੱਚੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਸੋ ਵੀਹਾਂ ਬਾਈਆਂ ਪੱਚੀਆਂ ਕੁ ਦਿਨਾਂ ਦਾ ਵੇਰਵਾ ਪੈ ਗਿਆ ਵਿੱਚ, ਬਣੀ ਸੌਰੀ ਆ, ਉਹਦਾ ਕਲਿੱਪ ਮਿਲ ਜੂਗਾ ਤੁਹਾਨੂੰ ਏ ਆਈ ਹੋਈ ਦਾ।
ਦੋ ਦੀ। ਹਾਂਜੀ,
ਤੇ ਹਾਈਟ ਕੱਦ ਮੀਡੀਅਮ ਇਸ ਬੱਚੀ ਦਾ, ਬਾਕੀ ਉਮਰ ਦੇ ਹਿਸਾਬ ਨਾਲ ਹਜੇ ਕਦੋਂ ਕਦੋਂ ਪੂਰੀ ਜਵਾਨ ਹੁੰਦਿਆਂ ਤੱਕ ਕਰਮ ਵਾਲੀ ਨੇ ਕੱਦ ਹੀ ਕਰਨਾ, ਹੋਰ ਵੀ ਹਾਈਟ ਕੱਦ ਕਰ ਜੂਗੀ। ਤੇ ਡੱਬੀ ਬੱਚੀ ਆ, ਬੂਥੀ ਇਧਰਲੇ ਪਾਸੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਸਿੰਗ ਬੇਸ਼ੱਕ ਕੋਈ ਹੈਗੇ ਕੋਈ ਪੋਟਾ ਪੋਟਾ ਡੇਢ ਡੇਢ ਪੋਟਾ, ਠੀਕ ਆ। ਤੇ
ਦੋਂਦੀ ਪੂਰੀ ਆ ਬਈ ਯਾਰ, ਉਹ ਚੱਕਣੀ ਵੇਲੇ ਭਾਵੇਂ ਆ ਗਈ ਜੀ।
ਹਾਂ ਕੋਈ ਗੱਲ ਨਹੀਂ, ਕੋਈ ਨਹੀਂ, ਕਨਫਰਮ ਆ ਵੈਸੇ, ਵਾਹ ਵਿਖਾ ਸਕਦੇ, ਕੋਈ ਗੱਲ ਨਹੀਂ, ਵੈਸੇ ਕਨਫਰਮ ਪਿਓਰ ਦੋਂਦ ਦੇ ਹਜੇ ਬਰਾਬਰ ਕਰਦੀ ਪਈ ਆ, ਠੀਕ ਆ।
ਹਾਂ, ਆਪਾਂ ਕਿਹਾ ਆਪਾਂ ਦੋਂਦੀ ਦਾ। ਹਾਂ
ਤੇ ਬਾਕੀ ਸ਼ੌਕ ਸ਼ੇਕ ਕੰਨੀਆਂ ਅਜੇ ਦੁੱਧ ਦੰਦਾ, ਠੀਕ ਆ।
ਹਾਂ, ਖੀਰੀ ਉਹ ਦੋਂਦ ਆ ਗਈ ਆ। ਹਾਂਜੀ,
ਸੋ ਬੱਚੀ ਚੰਗੀ ਆ, ਬਾਕੀ ਚਲੋ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਕਿਸੇ ਭਰਾ ਨੇ ਗਾ ਸਾਂਭਣੀ ਆ, ਲਿਜਾ ਕੇ ਮਾਲ ਦੇ ਵਿੱਚ ਛੱਡ ਦਿਆ ਜੇ।
ਆਹ ਕੱਟ ਦੇਣੇ
ਇਹ ਹੀ ਹੋਈ ਆ, ਨਿਕਲ ਆਉਂਦੀ ਹੈ ਗਾਂ ਕਿਸੇ ਭਰਾ ਦਾ ਲੱਖ ਜਾਂ ਕਿਸਮਤ ਆ ਤੁਹਾਡੀ, ਠੀਕ ਆ ਜੀ। ਬਾਕੀ ਇਹ ਬੱਚੀ ਦਾ ਪੂਰਾ ਸਟਰਕਚਰ ਆ। ਹਾਂ ਪਿੰਦੇ ਤੋਰ ਲਾ ਲਵਾਂਗਾ ਨੂੰ।
ਆਵੇ ਆਓ
ਨਹੀਂ ਆਊ ਲਾ ਦੋ।
ਆਏ ਅਰੇ ਉਹ
ਠੀਕ ਆ ਬਿੰਦੇ, ਕੀ ਮੁੱਲ ਕੀ ਰਹੂਗਾ ਇਹਦਾ?
ਵੀਰ ਜੀ ਪੰਦਰਾਂ ਹਜ਼ਾਰ ਦੇ ਦਈਏ।
ਪੰਦਰਾਂ ਦੀ ਵੀਹ ਦੀ ਦੇ ਕੇ, ਪੰਦਰਾਂ ਦੀ ਕਾਹਨੂੰ ਜਾਇਜ਼ ਕਰਕੇ ਦਈਏ ਹੈਗੇ।
ਹਾਂਜੀ। ਨਹੀਂ ਵੀਰ ਜੀ, ਜਾਇਜ਼ ਕਰੀਏ ਵੀਰ ਜੀ, ਲਈ ਪੂਰੇ ਦਸ ਹਜ਼ਾਰ ਦੀਏ, ਕੰਮ ਨਹੀਂ ਗਿਆ ਵੀਰ ਜੀ, ਦਸ ਹਜ਼ਾਰ ਪੂਰੇ ਆਪ ਲਈ।
ਆ ਆ
ਹਾਂ, ਹੁਣ ਚਲੋ ਪਾਣੀ ਬਣਿਆ ਹੋਇਆ, ਕੰਮ ਡਾਊਨ ਹੋਇਆ ਥੋੜਾ, ਮੰਦਾ ਕੰਮ ਹੋਇਆ ਆ ਵੀ ਸਾਰੇ ਆਪਣੇ ਲੋਕ ਰੁੱਝੇ ਕੰਮ ਦੇ ਕਰਕੇ।
ਆ ਨਹੀਂ ਫਿਰ ਸਾਰੇ ਪਤਾ ਪਾਸੇ ਪਤਾ ਹੀ ਆ ਆ ਬਿਲਕੁਲ।
ਵੀਰ ਜੀ ਪੂਰੇ ਗਿਆਰਾਂ ਹਜ਼ਾਰ ਦੇ ਦਾਂਗੇ।
ਗਿਆਰਾਂ ਹਜ਼ਾਰ ਦੀ ਦਸੋਂ ਅੰਦਰ ਦਈਏ ਕਰਕੇ ਮਾਨਤਾ ਨੂੰ।
ਹਾਂਜੀ।
ਅੱਠ ਹਜ਼ਾਰ ਪੂਰੇ ਦੀ,
ਨਹੀਂ ਵੀਰ ਜੀ, ਵੀਰ ਜੀ ਇਹ ਖੱਪੇ ਲਾਈ ਆਉਂਦਾ, ਸੋਚੋ ਮੇਰਾ ਸੋਚਿਆ ਕਰੋ
ਲੈ
ਪੂਰੇ ਅੱਠ ਹਜ਼ਾਰ
ਮਾੜਾ ਮੋਟਾ।
ਕੋਈ ਗੱਲ ਨਹੀਂ, ਖੱਪੇ ਲਾਵਾਂਗੇ ਤੇ ਮਾਲ ਵਿਕਣਾ ਹੀ,
ਨਾਲ ਵਿੱਚ ਕਰਾ ਕੇ ਗਾਂ ਨਾ ਪੜੇ ਕਰਾਂਗੇ।
ਇਹ ਵੀ ਮੇਰਾ ਮੇਰੇ ਛੇਤੀ ਮੈਨੂੰ ਢਾਲੂ ਕੰਮ ਲੱਗਦਾ ਮੈਨੂੰ, ਜਿਹੜਾ ਲਾਊ ਲਾਈ ਆਉਂਦਾ।
ਵਪਾਰ ਤੋਂ ਢਾ ਦੂਗਾ ਫਿਰ।
ਦੋ ਦਾਲ ਵੀ ਦੋ ਉੱਡ ਗਿਆ, ਇੱਕ ਕਮਾਈ ਹੋ ਗਈ ਇਹ ਚੋਂ।
ਹਾਂ ਹਾਂ ਹਾਂ
ਉਹ ਕੋਈ ਨਹੀਂ, ਮੱਝਰਾ ਤੂੰ ਜਾਊ ਯਾਦ ਹੀ ਕਰੂ ਕਿ ਸਾਨੂੰ ਕਿੰਨਾ ਪਾਣੀ ਆ।
ਉਹਨੇ ਪਾਣੀ ਉਧਰ ਆ, ਪਾਣੀ ਪ੍ਰਿੰਗੜੀ ਆਇਆ, ਇਧਰਲੇ ਬੰਨੇ ਆਇਆ
ਹਾਂ
ਉਹ ਕੋਈ ਨਹੀਂ
ਪਾਣੀ
ਹਾਂ ਹਾਂ
ਹੁੰਦਾ।
ਵਾਲੀ ਗੱਲ ਬੰਨੇ ਆਇਆ
ਨਹੀਂ ਸਾਰੇ ਜੀਆ ਜੰਤ ਤਾਂ ਸਾਰੇ ਫਿਰ ਔਖੇ ਸੌਖੇ ਦੁਖੀ ਹੈ ਨਾ, ਤੇ ਜਾਇਜ਼ ਕਰਕੇ ਦੇ ਦੇ, ਚਲੋ ਸਾਂਭਣੀ ਹੈ ਕਿਸੇ ਭਰਾ ਨੇ ਹਨਾ।
ਹਾਂ, ਦੇ ਦੇ ਅੱਠ ਹਜ਼ਾਰ ਦੀ, ਅੱਠ ਹਜ਼ਾਰ ਦੀ ਦੇ ਦਈਏ, ਦੇ ਦਈਏ, ਬਸ ਠੀਕ ਆ।
ਅੱਠ ਹਜ਼ਾਰ ਦੀ ਦੇ ਦਿਓ, ਦੇ ਦਿਓ। ਹਾਂ ਹੋਰ ਮਾਰਨੀ ਸ਼ਰ, ਹੋਰ ਮਾਰ ਦੇ ਨਾ ਕਹਿੰਦਾ ਨਾ ਬਾਬਾ।
ਲੇਤੀ, ਉਹਦਾ ਕੰਮ ਲਿਬੜ ਗਿਆ। ਨਹੀਂ ਨਹੀਂ ਵੀਰ ਜੀ, ਬਹੁਤ ਮਾਰ ਵੀਰ ਜੀ, ਬਹੁਤ ਮੇਰੇ ਨਾਲ ਸ਼ਰਮ ਰਾਇਓ। ਨਹੀਂ ਨਹੀਂ ਵੀਰ ਜੀ, ਅਜੇ ਹੱਥ ਜੋੜਦੇ ਆ, ਅੱਗੇ ਛਾਲਾਂ ਮੁੜੀਆਂ ਮਰਾਦੀਆਂ ਕੰਮ ਬੱਤੀ ਹਜ਼ਾਰ ਦੇ ਅਠਾਈ ਹਜ਼ਾਰ
ਆਏ ਕਰ ਪੰਜ ਸੌ ਛੋੜ ਕਰ ਦਾਂਗੇ, ਹੋਰ ਕੀ ਆ। ਹੈ ਰਾਜੀ
ਹਾਂ
ਕਹਿਤੀ ਆ।
ਆਏ ਕਰ ਪੰਜ ਸੌ ਛੋੜ ਕਰ ਦਾਂਗੇ,
ਇਹ ਪੈਸੇ ਸ਼ੋ ਕਰਨਾ ਇਹ।
ਲੈ ਵੀ ਲਓ ਵੀ ਸਾਢੇ ਸੱਤ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਅੱਜ, ਠੀਕ ਆ।
ਸਾਢੇ ਸੱਤ ਹੀ ਹੋਈ ਫਿਰ ਗਏ।
ਚਲੋ
ਸੋ ਬਾਕੀ ਦੋਂਦੀ ਬੱਚੀ ਆ ਪਿਓਰ, ਮੇਰਾ ਭਰਾ ਮੂੰਹੋਂ ਫੜ ਕੇ ਆਪਣਾ ਕਨਫਰਮ ਜਿੱਦਾਂ ਮਰਜ਼ੀ ਕਰ ਲਿਓ।
ਮਾਲ ਜਾਊ ਉੜਦਾ ਯਾਰ ਕੀ।
ਤੇ ਜਾਇਜ਼ ਸੂਤਰ ਦੇ ਰੇਟ ਆ, ਬਿਲਕੁਲ ਵਾਜਬ ਬਿਲਕੁਲ।
ਹਾਂ, ਜਾਊ ਉੜਦੇ
ਲੈ ਵੀ ਭਿੰਦੇ ਬਿੰਦੇ ਵੀਰ, ਇਹ ਅੱਜ ਤਿੰਨ ਹੀ ਪਸ਼ੂ ਸੀਗੇ।
ਟਾਈਮ ਨਹੀਂ ਟਾਈਮ
ਹਾਂ, ਤੇ ਇਹਨੇ ਚਾਰ ਵੀਰ ਜੀ ਇੱਕ ਵੱਛੀ ਲੈ ਲਈ ਵੀਰ ਉਹਨਾਂ ਨੇ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਜਿਹੜਾ ਪਸ਼ੂ ਵਿਕ ਗਿਆ ਜੀ
ਹਾਂਜੀ ਹਾਂਜੀ,
ਬਸ ਹੀ ਬਸ।
ਤੇ ਗਾਂ ਉਹਨਾਂ ਵੀ ਸੇਲ ਕਰਨਾ ਹੋਊਗਾ।
ਆ ਆ ਵੀ ਵੇਚੋ
ਫੇਰ ਕਰਨਾ ਜੀ ਉਹਨਾਂ ਵਿੱਚ ਉਹਨੇ ਉਹਨੇ ਵੀਡੀਓ ਪਾ ਦੋ, ਮੈਂ ਵੀ ਤਹੀਂ ਨਹੀਂ ਪਾਉਣੀ ਉਹਨਾਂ ਦੀ।
ਠੀਕ ਆ, ਠੀਕ ਆ ਆ
ਉਹਦੇ ਚ ਮੜੀ ਝਾਤੀ ਮਰਾ ਦਿਓ, ਕੋਈ ਲੈਣੀ ਹੈ ਵੀਰ ਨੇ, ਉਹ ਉਹਨੇ ਮੜੀ ਉਹਦੇ ਵਿਖਾ ਦੋਗੇ ਫੋਨ, ਉਹਦੇ ਦੇ ਦਾਂਗੇ।
ਠੀਕ ਆ। ਜਰਸੀ ਹੈ, ਆ ਜਰਸੀ ਹੈ,
ਆ ਮੜੀ ਵੇਖ ਲਓ, ਮੜੀ ਚੱਕਰਾਓ ਗਰੀਬ ਕੇ ਨੇ ਲੈਣੀ ਹੋਵੇ।
ਜਰਸੀ ਜਰਸੀ
ਹਾਂਜੀ, ਜਰਸੀ ਉਹ ਬੱਚਾ ਹੈ।
ਮਗਰ ਕੀ ਬੱਚਾ?
ਹਾਂਜੀ,
ਲਓ ਵੀ ਇਹ ਜਰਸੀ ਆ ਵਾ, ਠੀਕ ਆ ਜੀ। ਇਹ ਵੈਸੇ ਸੇਲ ਕਰਤੀ ਪਿੰਡੇ ਉਹਨਾਂ ਨੇ।
ਇਹ ਵੀਰ ਚੋਈ ਹੋਈ ਆ ਹੁਣ, ਇਹ ਚੋਤੀ ਨਾਲ ਅੱਧੀ ਅੱਧੀ ਗਾਂ ਚੋਈ ਹੋਣੇ ਲਈ ਉਹਨਾਂ ਨੇ।
ਇਹ ਚੋਈ ਚਵਾਈ ਦੀ ਵੀਡੀਓ ਆ, ਬਾਕੀ ਤੁਹਾਡੇ ਸਾਹਮਣੇ। ਕਿੱਦਾਂ ਦੀ ਸੂਈ ਆ, ਕਿੰਨੇ ਦਿਨ ਹੋ ਗਏ?
ਕੋਈ ਨੂੰ ਦੇ ਵੀਰ ਦਸ ਦਿਨ ਹੋ ਗਏ ਜੀ ਨੂੰ ਬੱਚਾ ਜੋ।
ਉਹ ਬੱਚਾ ਰਾਜਵੀਰ ਜੀ ਵਿਖਾ ਦੋ ਨਾ।
ਦਸ ਕੁ ਦਿਨ ਹੋ ਗਏ ਆ।
ਹਾਂ ਹਾਂਜੀ
ਮਗਰ ਬੱਚਾ ਆ ਗਿਆ।
ਹਾਂ,
ਲਓ ਜੀ ਮਗਰ ਬੱਚਾ, ਦਸ ਕੁ ਦਿਨ ਦੀ ਸੂਈ ਹੈ। ਪਹਿਲਾਂ ਇੱਕ ਵਾਰੀ ਪੂਰਾ ਸਟਰਕਚਰ ਵੇਖ ਲਓ,
ਮੈਂ ਬੋਲਣਾ
ਹਾਂਜੀ
ਬੂਥੀ ਬਾਥੀ ਬਹੁਤ ਸੋਹਣੀ ਹੈ। ਪਲੂਣੀ ਹੈ, ਪਲੂਣ ਪਹਿਲਾ ਸੂਆ, ਪਹਿਲਾ ਸੂਆ, ਦਸਾਂ ਕੁ ਦਿਨਾਂ ਦੀ ਹੈ।
ਹਾਂਜੀ ਹਾਂਜੀ, ਪਹਿਲਣਾ
ਦੁੱਧ ਕਿੰਨਾ ਤੋਂ ਥੱਲੇ?
ਦੋ ਦਸ ਲੀਟਰ ਵੀਰ ਜੀ।
ਦਸ ਲੀਟਰ।
ਹਾਂਜੀ
ਤੇ ਮੁੱਲ ਕੀ ਕਰਤਾ?
ਇਹ ਰਾਜਵੀਰ ਜੀ ਵੇਚਣ ਵਾਲੇ ਬੰਦੇ ਨੇ ਲਈ ਆ, ਜੇ ਕੇ ਵੀਰ ਭਰਾ ਨੂੰ ਚਾਹੀਦੀ ਹੋਈ ਫੋਨ ਤੇ ਗੱਲ ਕਰ ਲਾਂਗੇ।
ਵੀਰ ਜੀ, ਮੁੱਲ ਆਪਾਂ ਵੇਚੀ ਆ, ਫੋਨ ਤੇ ਕਰ ਲਿਆ ਸਾਡੇ
ਠੀਕ ਆ,
ਉਹਨੇ ਗਾਂ ਵੇਚਣ ਵਾਲੇ ਬੰਦੇ ਲਈ ਆ
ਨਾਲ ਸੰਪਰਕ।
ਠੀਕ ਆ, ਠੀਕ ਆ।
ਲਈ ਵੇਚਣ ਵਾਲਿਆਂ ਨੇ, ਉਹਨੇ ਗਾਂਵ ਚੋ ਕੇ ਗਿਆ ਵੀਰ ਜੀ।
ਉਹ ਆਪਾਂ।
ਇਧਰਲੇ ਪਾਸੇ ਥਣ ਵਿਖਾ ਦਈਏ ਇੱਕ ਵਾਰੀ।
ਹਾਂਜੀ
ਹਾਂਜੀ,
ਲਓ ਜੀ ਥਣ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਕਿਸੇ ਭਰਾ ਨੇ ਘਰੇ ਲੈ ਕੇ ਜਾਣੀ ਆ।
ਪੂਰਾ ਵਧੀਆ ਵੀਰ ਜੀ।
ਤਕਰੀਬਨ ਹਰੇਕ ਨੂੰ ਹੁੰਦਾ ਵੀ ਘੱਟ ਜਾਇਜ਼ ਰੇਟ ਦੇ ਵਿੱਚ ਮਿਲ ਜਾਂਦੇ। ਜਰਸੀ ਤੇ ਬੜੇ ਵੀਰ ਸ਼ੌਕੀਨ ਆ ਆਪਣੇ,
ਹਾਂਜੀ ਹਾਂਜੀ
ਹਾਂਜੀ,
ਜਰਸੀ ਵੈੜ ਆ,
ਜੇ ਕੋਈ ਜੇ ਕੋਈ ਰਾਜਵੀਰ ਜੀ ਵੀਰ ਭਰਾ ਨੂੰ ਚਾਹੀਦੀ ਹੋਵੇ, ਮੰਨ ਲਓ ਕੋਈ ਫੈਨ ਹੋਵੇ ਤਾਂ ਤੇ ਆਪਾਂ ਫੋਨ ਤੇ ਗੱਲ ਗੱਲ ਕਰ ਲਾਂਗੇ।
ਸਾਨੂੰ ਫੋਨ ਕਰੇ, ਗੱਲ ਕਰ ਦੇ ਦਾਂਗੇ ਬੱਚੇ।
ਨਹੀਂ ਬੱਚੀ ਚੰਗੀ ਆ।
ਹਾਂਜੀ,
ਹਾਂਜੀ, ਦਸ ਲੀਟਰ ਤੋਂ
ਸੋ ਦਸਾਂ ਦਿਨਾਂ ਦੀ ਸੂਈ ਹੈ ਤੇ ਦਸੇ ਕਿਲੋ ਦੁੱਧ।
ਦਸ ਕਿਲੋ ਦੁੱਧ ਆ।
ਪੂਰਾ ਮਿੰਤੀ ਵੀ ਮਿੰਤੀ ਦਾ ਦਸ ਲੀਟਰ ਹੋਊਗਾ ਦਾ।
ਹਾਂ ਇਧਰਲੇ ਪਾਸੇ ਬੱਚਾ ਵਿਖਾ ਦਈਏ ਤੁਹਾਨੂੰ।
ਹਾਂਜੀ, ਉਹ ਵੀ ਦਿਖਾ ਦੇ ਮੜੀ ਜੀ।
ਰਹੀ ਗੱਲ ਮੁੱਲ ਦੀ, ਮੁੱਲ ਮੇਰਾ ਭਰਾ ਪੁੱਛ ਗਿੱਛ ਕਰ ਲਿਓ ਜੇ ਫੋਨ ਨੰਬਰਾਂ ਤੇ ਸੰਪਰਕ ਕਰਕੇ।
ਕੋਈ ਵਿਕੀ ਸੇਲ ਲੱਗਣਾ, ਕਿੰਨਾ ਮੁੱਲ ਪਾਉਣਾ ਵੀਰ ਜੀ?
ਆਹ ਵਿਖਾ ਦੇ ਮੜੀ ਕੋਲ।
ਠੀਕ ਆ ਜੀ, ਆਹ ਦੇਖੋ ਲਓ ਵੀ ਪਲੂਣ ਪਹਿਲਾ ਸੂਆ ਵੱਛੀ ਹੈ, ਠੀਕ ਆ ਜੀ, ਦਸ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ, ਮੂੰਹ ਚਾਰ ਦੰਦ ਵੀਰ ਜੀ ਇਹ।
ਸੋ ਜਿਹੜੇ ਵੀਰ ਨੂੰ ਆਪਣੀ ਪਸੰਦ ਆਊਗੀ, ਜਚੂਗੀ, ਚੌਕੀ ਚੌਕੀ ਆ, ਚਾਰ ਦੰਦ ਵੱਛੀ ਆ, ਠੀਕ ਆ।
ਹਾਂਜੀ,
ਇਹੀ ਪਿਲਰ
ਆ ਨਹੀਂ ਚੰਗੀ ਹੈ, ਸੋਹਣੀ ਵੱਛੀ ਆ, ਉੱਤੋਂ ਚਮਕ ਦਮਕ ਪੂਰੀ ਆ, ਪਿੰਡੇ ਪੁੰਡੇ ਦੀ ਸਾਫ ਆ ਪੂਰੀ।
ਹਾਂ ਵੀਰ ਜੀ, ਰੱਖਣਾ। ਹਾਂਜੀ,
ਅੰਦਰੇ ਬੰਦ ਕੇ ਪੱਠੇ ਰੋਕਾ ਲਓ।
ਬੰਦ ਅੰਦਰ
ਲਓ ਜੀ ਕਰੋ ਚੈੱਕ, ਠੀਕ ਆ। ਸੋ ਇਹਦਾ ਮੁੱਲ ਮੇਰਾ ਭਰਾ ਖਾਸ ਤੌਰ ਤੇ ਪੁੱਛ ਲਿਆ ਜੇ ਫੋਨ ਕਰਕੇ ਖਾਸ ਤੌਰ ਤੇ, ਕਿਉਂਕਿ ਹਰੇਕ ਨੂੰ ਹੁੰਦਾ ਵੀ ਪਸ਼ੂ ਲੈਣਾ ਤੇ ਗਾਂ ਚਲੋ ਕਿਸੇ ਭਰਾ ਨੇ ਅੱਗੋਂ ਖਰੀਦਿਆ ਤੇ ਵਿੱਚੋਂ ਕੋਈ ਚਲੋ ਜਲ ਪਾਣੀ ਉਹਨਾਂ ਨੇ ਲੈਣਾ, ਜਿੰਨਾ ਕਿ ਜਲ ਪਾਣੀ ਲੈ ਕੇ ਉਹਨਾਂ ਸੇਲ ਕਰ ਹੀ ਦੇਣੀ ਅੱਗੇ ਵੀ ਜਾ ਕੇ।
ਫੋਨ ਤੇ ਕਰ ਲਿਓ ਸੰਪਰਕ ਇਹਦਾ। ਉਹਨਾਂ ਸੇਲ ਕੀਤੀ ਹੋਈ ਆ। ਹਾਂਜੀ ਹਾਂਜੀ
ਤੇ ਇਹਦੀ ਤੁਸੀਂ ਗੱਲਬਾਤ ਜਿਹੜੀ ਫੋਨ ਤੇ ਕਰ ਲਿਓ ਜੇ ਰੇਟ ਦੀ। ਤੇ ਇਹ ਅੱਜ ਐਨੀਮਲ ਸੀਗੇ ਪਿੰਡੇ, ਠੀਕ ਆ।
ਤੇ ਹਾਂਜੀ,
ਭਰਾ ਦੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਬਾਹਠ ਅਠਵੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਹੈ,
ਹਾਂਜੀ,
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਠੀਕ ਹੈ ਜੀ।
ਚੜਾ ਦੇ।
ਸਤਿ ਸ੍ਰੀ ਅਕਾਲ ਮਹਾਰਾਜ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।